ਸਿੰਘ।
ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ, ਕਿੰਨੇ ਵਜੇ ਦਾ ਵਧਿਆ ਪਾਣੀ ਦਾ ਪੱਧਰ?
ਇਹ ਪਾਣੀ ਦੇ ਸਵੇਰੇ ਤਿੰਨ ਚਾਰ ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ, ਪਾਰ ਦੇ ਪਾਰ ਖੜੋਤੇ ਹਾਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ?
ਮੈਂ ਤੂਰ ਚੇਬੇ ਜਾਣਾ ਸੀ।
ਸਰਕਾਰਾਂ ਕੋ ਕੀ ਮੰਗ ਕਰਦੇ ਹੋ?
ਸਰਕਾਰਾਂ ਕੋਲੋਂ ਮੰਗ ਇਹੋ ਹੀ ਕਰਨੀ ਆ ਵੀ ਸਾਡੇ ਕੋਲੋਂ ਆ ਕੋਲ ਲਾ ਦਿਓ। ਸਰਕਾਰ ਨੇ ਲਾਉਣਾ, ਅਸੀਂ ਤੇ ਲਾ ਨਹੀਂ ਸਕਦੇ। ਸਾਡੇ ਕੋਲੋਂ ਤਾਂ ਮੰਜਾ ਨਹੀਂ ਬਣਦਾ, ਅਸੀਂ ਇਹ ਪੁਲ ਬਣਾ ਸਕਦੇ ਹਾਂ। ਜੋ ਕਰਨਾ ਤੁਹਾਂ ਕਰਨਾ। ਤੇ ਇਹ ਆ ਵੀ ਮਾੜਾ ਮੋਟਾ ਇਹ ਗਰੀਬ ਬੰਤਾ ਜਿਹੜੀ ਆ ਨਾ, ਪੰਜ ਛੇ ਹਜ਼ਾਰ ਦੁਨੀਆ ਐ ਫਾਹ ਲੱਗੀ ਹੈ, ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ। ਜੇ ਕੋ ਹਾਦਸਾ ਵਾਪਰ ਜਾਏ, ਇਹ ਕਿੱਧਰ ਨੂੰ ਜਾਵਾਂਗੇ ਹੈਂ? ਜੇ ਕੋਈ ਹਾਦਸਾ ਵਾਪਰ ਜਾਏ ਤੇ ਅਸੀਂ ਕੁਝ ਨਹੀਂ ਕਰ ਸਕਦੇ, ਨਾ ਕਰ ਸਕਨੇ ਹਾਂ। ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ, ਹੁਣ ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ?
ਠੀਕ ਹੈ ਬਾਪੀ।
ਸੱਤਰ ਸਿੰਘ ਨਾਂ ਜੀ ਮੇਰਾ।
ਪਾਣੀ ਦਾ ਪੱਧਰ ਕਿੰਨਾ ਕੁ ਵਧਿਆ?
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ, ਕਮ ਸੇ ਕਮ ਇਹ ਪੰਜਾਹ ਹਜ਼ਾਰ ਤੋਂ ਉੱਪਰ ਟੱਪ ਗਿਆ ਜੀ ਕਿਊਸਿਕ ਪਾਣੀ। ਹਾਂਜੀ।
ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ, ਉਹਨੂੰ ਵੀ ਨੁਕਸਾਨ ਪਹੁੰਚਿਆ?
ਪੁਲ ਨੂੰ ਨੁਕਸਾਨ ਹੈ ਜੀ, ਰੈਂਪ ਦੋਨਾਂ ਸਾਈਡਾਂ ਤੇ ਰੁੜ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ। ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ।
ਜਿਹੜੇ ਆਉਣ ਜਾਣ ਵਾਲੇ ਲੋਕ ਸੀ, ਉਹ ਪਰੇਸ਼ਾਨ ਹੋ ਰਹੇ?
ਬਹੁਤ ਪਰੇਸ਼ਾਨ ਹੋ ਰਿਹਾ ਜੀ। ਇੱਕ ਵਿਆਹ ਹੀ ਪਾਰ, ਕੁੜੀ ਦਾ, ਲੜਕੀ ਦਾ ਵਿਆਹ ਸੀ, ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ। ਉਸ ਬੰਦੇ ਫਸ ਕੇ ਪਾਰ ਵੀ ਹੈ ਜੀ ਜੀ ਵਿਆਹ ਲਈ। ਤੇ ਕਾਫੀ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਅੱਛਾ, ਉਹਨਾਂ ਵਿਆਹ ਵਿਆਹ ਇੱਧਰ ਕਰਨ ਆਉਣਾ ਸੀ?
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਉਹਨਾਂ ਦੇ ਮੁੰਡੇ ਦਾ ਵੀ ਵਿਆਹ ਆ।
ਕਿਸ਼ਤੀ ਪੈ ਰਹੀ ਹੈ ਸਵੇਰ ਤੋਂ ਕੋਈ?
ਅ, ਨਹੀਂ, ਕਿਸ਼ਤੀ ਨਹੀਂ ਪਈ ਜੀ, ਪਿੱਛੋਂ ਦੀ ਉਹਨਾਂ ਨੂੰ ਕੱਢਿਆ ਅਲੱਗ ਅਲੱਗ ਪਾਣੀ 'ਚ ਜੀ। ਕਿਸ਼ਤੀ ਅ, ਆਪਣਾ ਥੋੜਾ ਪਾਣੀ ਕੰਟਰੋਲ ਹੋਏਗਾ, ਫਿਰ ਚਲਾਵਾਂਗੇ ਜੀ। ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ। ਹਾਂਜੀ।
ਠੀਕ ਹੈ ਜੀ।
ਪਾਣੀ ਬੜਾ ਤੇਜ਼ ਆ ਤੇ।
ਥੋੜਾ ਪਾਣੀ।